ਕੋਰਟ ਦੀ ਇੱਕ ਹੋਰ ਗੱਲ ਸਾਹਮਣੇ ਆਈ ਕਿ ਜਿਹੜੇ ਅ, ਡੱਲੇਵਾਲ ਸਾਹਿਬ ਨੂੰ ਮੈਡੀਕਲ ਏਡ ਦੇਣ ਤੋਂ ਰੋਕਣਗੇ, ਉਹਨਾਂ ਦੇ ਖਿਲਾਫ ਸੁਸਾਈਡ ਲਈ ਉਕਸਾਉਣ ਦੇ ਪਰਚੇ ਕੱਟੇ ਜਾਣਗੇ। ਇਹਦੇ ਲਈ?
ਦੇਖੋ, ਇਹ ਮੈਂ ਪਹਿਲਾਂ ਹੀ ਕਿਹਾ ਵੀ ਸਾਡੀ ਸੁਪਰੀਮ ਕੋਰਟ ਜਿਹੜੀ ਆ ਮਾਨਯੋਗ ਸਰਵਉੱਚ ਅਦਾਲਤ ਹੈ, ਪਰ ਅੱਜ ਲੋਕਾਂ ਦਾ ਨਿਆਂਪਾਲਿਕਾ ਤੋਂ ਵਿਸ਼ਵਾਸ ਉੱਠ ਗਿਆ। ਅੱਜ ਲੋਕਤੰਤਰ ਦਾ ਘਾਣ ਕਰ ਦਿੱਤਾ ਵੀ ਤੁਸੀਂ ਅੱਜ ਅਗਰ ਡੱਲੇਵਾਲ ਸਾਹਿਬ ਕਹਿੰਦੇ ਨੇ ਕਿ ਮੇਰੀ ਪੋਲੀਟੀਕਲ ਮੌਤ ਨਹੀਂ ਹੋਣੀ ਚਾਹੀਦੀ, ਵੀ ਭਾਈ ਆਪਣੇ ਕੇਡਰ ਨੂੰ ਕਹਿੰਦੇ ਨੇ, ਆਪਣੇ ਕਿਸਾਨਾਂ ਨੂੰ ਕਹਿੰਦੇ ਨੇ, ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਨੇ, ਹਰਿਆਣੇ ਦੇ ਕਿਸਾਨਾਂ ਨੂੰ, ਰਾਜਸਥਾਨ ਦੇ ਨੂੰ ਕਹਿੰਦੇ ਨੇ ਵੀ ਭਾਈ ਘੇਰਾਬੰਦੀ ਬਣਾ ਕੇ ਰੱਖੋ, ਮੈਨੂੰ ਇਹ ਚੱਕ ਕੇ ਲੈ ਗਿਆ, ਮੇਰੀ ਪੋਲੀਟੀਕਲ ਮੌਤ ਹੋਏਗੀ, ਕੋਈ ਮੰਗ ਨਹੀਂ ਮੰਨੇਗਾ। ਤੇ ਫਿਰ ਜੇਕਰ ਡੱਲੇਵਾਲ ਸਾਹਿਬ ਦੀ ਇੱਛਾ ਪੂਰਤੀ ਕਰਦੇ ਹੋਏ ਉਹ ਸਾਰੇ ਹੀ ਅ, ਕਿਸਾਨ ਘੇਰਾਬੰਦੀ ਕਰਦੇ ਨੇ, ਕੀ ਸੁਪਰੀਮ ਕੋਰਟ ਸਾਡੀ ਅੱਜ ਇਹ ਚਾਹੁੰਦੀ ਹੈ ਵੀ ਇੱਕ ਜਿਹੜਾ ਕਿਸਾਨ ਹੈ ਉਹਨੂੰ ਚੁੱਕਣ ਵਾਸਤੇ ਹਜ਼ਾਰਾਂ ਕਿਸਾਨ ਸ਼ਹੀਦ ਕਰਨੇ ਨੇ, ਉੱਥੇ ਟਕਰਾਓ ਦੀ ਸਥਿਤੀ ਬਣਾਉਣਾ ਚਾਹੁੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਸੋ ਇਸੇ ਕਰਕੇ ਸਵਾਲਾਂ ਦੇ ਘੇਰੇ 'ਚ ਹੈ ਸੁਪਰੀਮ ਕੋਰਟ।